ਇਹਨੂੰ ਕਹਿੰਦੇ ਆ podcast. ਅੱਜ ਆਪਾਂ ਲੱਗੇ ਆ podcast ਕਰਨ। ਤੁਸੀਂ ਕਹਿਣਾ ਲੌਂਗੀਆ ਇਹਦੇ ਵਿੱਚ ਕਿਹੜੀ ਅਲੱਗ ਗੱਲ ਆ? ਉਹ ਅਲੱਗ ਗੱਲ ਹੈਗੀ ਆ। ਬਾਈ ਆਏ ਪਹਿਲਾਂ ਮੇਰੇ ਸਟੂਡੀਓ, ਸਟੂਡੀਓ 'ਚ ਬਣੀ ਨਹੀਂ ਗੱਲ, ਮਤਲਬ ਕਿ ਇਹਨਾਂ ਦਾ ਸੈਟਅਪ ਜਿਹਾ ਨਹੀਂ ਸੀ ਬਣਦਾ। ਅਸੀਂ ਇਹਨਾਂ ਨੂੰ ਲੈ ਗਏ ਬਈ ਖਾਲੀ ਥਾਂ ਤੇ, ਕਿਸੇ ਦਾ ਖਾਲੀ ਪਲਾਂਟ ਸੀਗਾ, ਕਹਿੰਦੇ ਇੱਥੇ ਖਾਲੀ ਪਲਾਂਟ ਤੇ ਕਰ ਲੈਂਦੇ ਆ। ਮੈਂ ਇਹਨਾਂ ਨੂੰ ਕਹਾ, ਮੈਂ ਕਿਹਾ ਜੇ ਸਾਲੇ ਜਗ੍ਹਾ ਵਾਲਾ ਆ ਗਿਆ, ਉਹ ਗਾਲ ਕਰਤੀ ਥੋੜੀ, ਮੈਂ ਕਿਹਾ ਜੇ ਕਿਤੇ ਜਗ੍ਹਾ ਵਾਲਾ ਆ ਗਿਆ ਉਹ ਤੁਹਾਡੇ ਗਲ ਨਾ ਪੈ ਜਾਵੇ, ਉੱਤੇ ਮੇਰੇ ਵੀ ਗਲ ਪਵੇ ਅਗਲਾ, ਬਈ ਕਿੱਥੇ ਤੁਸੀਂ ਸੈਟਅਪ ਲਾਈ ਜਾਂਦੇ ਆ। ਤੇ ਲੋਕੀ ਆਲੇ ਦੁਆਲੇ ਦੇਖਣ ਖਰੇ ਜ਼ਮੀਨ ਦੀ ਮਿੰਤੀ ਕਰਨ ਆਏ ਆ। ਉਹ ਭਰਾਵਾ ਜ਼ਮੀਨ ਦੀ ਮਿੰਤੀ ਨਹੀਂ ਕਰਨ ਆਏ, ਇਹ ਕੈਮਰੇ ਵਾਲਾ ਸੈਟਅਪ ਆ। ਬਾਹਰ ਮੁੰਡੇ ਦੇਖਣ, ਬੜਾ ਚਾਅ ਸੀ ਮੁੰਡਿਆਂ ਮੈਨੂੰ ਵੀ ਲੌਂਗੀਏ ਦਾ podcast ਆ, ਲੌਂਗੀਏ ਨੂੰ ਅੱਜ ਲਾਈਵ ਦੇਖੀਏ। ਮੈਂ ਕਿਹਾ ਯਾਰ ਮੈਂ ਵੀ ਬੰਦੇ ਵਰਗਾ ਬੰਦਾ ਆ, ਤੁਹਾਡੇ ਵਰਗੀਆਂ ਮੇਰੇ ਲੱਤਾਂ ਆ, ਤੁਹਾਡੇ ਵਰਗਾ ਸਿਰ ਵਾ, ਤੁਹਾਡੇ ਵਰਗੇ ਹੱਥ ਵਾ, ਪਰ ਦਿਮਾਗ ਮੇਰਾ ਕੁਛ ਹਟ ਕੇ ਆ, ਕਲਮ ਉਹ ਤਾਂ ਪਰੇ ਤੋਂ ਪਰੇ ਆ ਆਪਣੀ। ਬਾਕੀ ਫਿਰ ਲੱਗ ਗਿਆ ਸੈਟਅਪ ਲਾਉਣ ਤੇ ਮੈਨੂੰ ਵਿੱਚ ਫੋਨ ਆ ਗਿਆ, ਮੈਂ ਫੋਨ ਸੁਣਨ ਥੋੜ੍ਹਾ ਸਾਈਡ 'ਤੇ ਹੋਇਆ। ਸਾਈਡ ਹੁੰਦਿਆਂ ਹੁੰਦਿਆਂ ਚੇਅਰਾਂ ਮੁੰਡਿਆਂ ਨੇ ਲੈਣ ਦੀਆਂ ਚੇਅਰਾਂ ਲਿਆ ਕੇ ਇੱਕ ਦੂਸਰੇ ਦੇ ਸਾਹਮਣੇ ਲਾਤੀਆਂ। ਇਹਨਾਂ ਨੇ ਆਪ ਦਾ ਨਾ ਸੈਟਅਪ ਜਿਹਾ ਬਣਾਉਣਾ ਹੁੰਦਾ, ਮਤਲਬ ਕਿ ਇੱਕ ਵਿਊ ਲੈਣਾ ਹੁੰਦਾ, ਤੇ ਵਿਊ ਕਹਿੰਦੇ ਸਾਨੂੰ ਬਾਈ ਇੱਥੇ ਮਿਲ ਗਿਆ। ਮੈਂ ਕਿਹਾ ਠੀਕ ਆ, ਚਲੋ ਆ ਜਾਓ। ਲਓ ਜੀ ਵਿਊ ਹੋ ਗਿਆ ਘੈਂਟ। ਆਹ ਸੁਸਾਇਟੀ ਦੇ ਥੱਲੇ ਮਤਲਬ ਨਾਲ ਦੀ ਜਗ੍ਹਾ ਦੇ ਉੱਤੇ ਸੈਟਅਪ ਫਿੱਟ ਕਰ ਲਿਆ। ਫਿੱਟ ਕਰਕੇ ਮੇਰੀ ਉਹ ਕਰ ਰਹੇ ਸੀਗੇ ਵੇਟ, ਮੈਂ ਉੱਧਰ ਫੋਨ ਦੇ ਚੱਕਰ 'ਚ ਫਸਿਆ ਆਇਆ ਸੀਗਾ। ਮੈਂ ਕਿਹਾ ਮੇਰਾ ਪਲੀਜ਼ ਮੇਰਾ ਫੋਨ ਮੈਨੂੰ ਸੁਣ ਲੈਣ ਦਿਓ। ਤੇ podcast 'ਚ ਹੋਣਾ ਕੀ ਆ, ਭਗਾਈ ਮਾਰਨੀ ਹੁੰਦੀ ਆ, ਕੋਈ ਉਹ ਅਗਲਿਆਂ ਨੇ ਕੁਆਚਨ ਪੁੱਛਣੇ ਹੁੰਦੇ ਆ, ਅਸੀਂ ਜਵਾਬ ਦੇਣੇ ਹੁੰਦੇ ਆ, ਕੁਝ ਸਿੱਧੇ ਜਵਾਬ ਦੇਣੇ ਹੁੰਦੇ ਆ, ਕੁਝ ਪੁੱਠੇ ਦੇਣੇ ਹੁੰਦੇ, ਕਿਉਂਕਿ ਲੌਂਗੀਆ ਹਮੇਸ਼ਾ ਕੰਟਰੋਵਰਸੀ 'ਚ ਫਸਿਆ ਰਿਹਾ। ਲੌਂਗੀਆ ਜਦੋਂ ਕੰਟਰੋਵਰਸੀ ਦਾ ਨਾਂ ਹੁੰਦਾ ਲੋਕ ਮੈਨੂੰ ਪਤਾ ਨਹੀਂ ਕਾਹਤੇ ਯਾਦ ਕਰ ਲੈਂਦੇ ਆ। ਮੈਂ ਤਾਂ ਹੁਣ ਇੱਦਾਂ ਦੀਆਂ ਚੀਜ਼ਾਂ ਤੋਂ ਅੱਗੇ ਹਟ ਕੇ ਰਹਿੰਦਾ ਪਿੱਛੇ ਭਰਾਵਾ, ਕੁਛ ਨਹੀਂ ਇਹਨਾਂ ਚੀਜ਼ਾਂ 'ਚ ਰੱਖਿਆ। ਕੰਟਰੋਵਰਸੀ ਨਹੀਂ ਚੱਲਦੀ ਹੁੰਦੀ, ਚੱਲਦੇ ਗੀਤ ਹੁੰਦੇ ਆ, ਤੁਹਾਡਾ ਕੰਟੈਂਟ ਚੱਲਦਾ ਹੁੰਦਾ, ਠੀਕ ਆ। ਮੇਨ ਕੰਟੈਂਟ ਨੂੰ ਅਸੀਂ ਰੱਖਿਆ ਆ। ਤੇ ਗੱਲ ਆ ਗਈ ਕੰਟੈਂਟ ਦੀ, ਬਾਈ ਨੇ ਮੈਨੂੰ ਕੁਆਚਨ ਪੁੱਛਿਆ ਵੀ ਬਾਈ ਜਿਹੜਾ ਅਗਲਾ ਟਰੈਕ ਆਉਣ ਵਾਲਾ ਆ ਉਹ ਕਿਹੜਾ ਆ। ਮੈਂ ਕਿਹਾ ਮੇਰੀ ਗੱਲ ਸੁਣ ਵੀਰ, ਮੈਂ ਤੇਰੇ ਨਾਲ ਦੋ ਲਾਈਨਾਂ ਸ਼ੇਅਰ ਕਰ ਸਕਦਾ, ਉਸ ਤੋਂ ਜ਼ਿਆਦਾ ਨਹੀਂ। ਫਿਰ ਮੈਂ ਫੋਨ ਚੱਕ ਲਿਆ, ਫੋਨ ਚੱਕ ਕੇ ਕੋਈ ਮੈਸੇਜ ਸੀਗਾ ਮੇਰੇ ਨਾਲ, ਮੈਂ ਬਾਈ ਦੀ ਥੋੜ੍ਹੀ ਜਿਹੀ ਫੱਟੀ ਲਾਤੀ। ਬਾਈ ਹੱਸਣ ਲੱਗ ਪਿਆ, ਕਹਿੰਦਾ ਲੌਂਗੀਆ ਇਹ ਕੈਸੀ ਗੱਲ ਹੋਈ ਯਾਰ, ਕੋਲ ਬਿਠਾ ਕੇ ਕਿਹੜਾ ਬੇਇੱਜ਼ਤੀ ਕਰਦਾ ਹੁੰਦਾ। ਉਹ ਮੈਂ ਕਿਹਾ ਬੇਇੱਜ਼ਤੀ ਨਹੀਂ ਯਾਰ, ਇੱਕ ਇੰਟਰਟੇਨ ਆ, ਜਸਟ ਫਨ। ਇੰਗਲਿਸ਼ ਠੀਕ ਸੀ ਮੇਰੀ? ਜਸਟ ਫਨ। ਇੰਗਲਿਸ਼ ਠੀਕ ਸੀ ਮੇਰੀ? ਹਾਂ, ਜਸਟ ਫਨ ਹੁੰਦਾ ਯਾਰ ਇਹ। ਖੱਬੇ ਪਾਸੇ ਵੀ ਕੈਮਰਾ ਲੱਗ ਗਿਆ, ਸੱਜੇ ਪਾਸੇ ਵੀ ਲੱਗ ਗਿਆ। ਉਹ ਕਹਿੰਦਾ ਭਾਜੀ ਤੁਸੀਂ ਖੱਬੇ ਵਾਲੇ ਕੈਮਰੇ ਨੂੰ ਦੇਖਣਾ ਆ, ਤੇ ਕਹਿੰਦਾ ਮੈਂ ਸੱਜੇ ਵਾਲੇ ਪਾਸੇ ਨੂੰ ਦੇਖਣਾ। ਮੈਂ ਕਿਹਾ ਠੀਕ ਆ ਭਾਜੀ, ਮੈਂ ਕਿਹਾ ਇੱਕ ਦੂਏ ਦੀ ਸ਼ਕਲ ਵੱਲ ਨੂੰ ਦੇਖ ਕੇ ਆਪਾਂ podcast ਕਰਨਾ ਕਿ ਕੈਮਰੇ ਵੱਲ ਨੂੰ। ਕਹਿੰਦਾ ਭਾਈ ਯਾਰ ਇੰਨੇ ਪੁਰਾਣੇ ਬੰਦੇ ਨਾ ਮਜ਼ਾਕ ਕਰਿਆ ਕਰੋ। ਤੇ ਬਾਹਰ ਆਪਣਾ ਆਹ ਵੀ ਆਈ ਪੀ ਫੈਸ਼ਨ ਵਿਲੇ ਵਾਲਾ ਰਣਜੀਤ ਆਪਣਾ ਪਰਛਾਵੇਂ ਵਾਂਗੂ ਭਰਾ ਰਹਿੰਦਾ, ਦੂਆ ਭਰਾ ਆਪਣਾ ਗੋਪੀ ਆ ਵੀ ਆਈ ਪੀ ਫੈਸ਼ਨ ਵਿਲੇ ਵਾਲਾ, ਕਿਉਂਕਿ ਇਹਨਾਂ ਦਾ ਵੀ ਮੋਹਾਲੀ ਦੇ ਵਿੱਚ ਪੂਰਾ ਕਾਰੋਬਾਰ ਆ, ਬੱਚਾ ਬੱਚਾ ਜਾਣਦਾ ਆ ਵੀ ਆਈ ਪੀ ਫੈਸ਼ਨ ਵਿਲੇ ਨੂੰ, ਕਿਉਂਕਿ ਜਿੱਦਾਂ ਦੇ ਮੇਰੇ ਕੱਪੜੇ ਹੁੰਦੇ, ਜਿੱਦਾਂ ਦੀਆਂ ਮੇਰੀਆਂ ਡਰੈਸਾਂ ਹੁੰਦੀਆਂ, ਸਾਰੇ ਵੀ ਆਈ ਪੀ ਫੈਸ਼ਨ ਵਾਲੇ ਪ੍ਰੋਵਾਈਡ ਕਰਾਉਂਦੇ ਆ। ਬਾਹਰ ਮੁੰਡੇ ਬੈਠੇ ਸੀਗੇ, ਇਹਨਾਂ ਨੇ ਕਰਾਉਣੀਆਂ ਸੀਗੀਆਂ ਫੋਟੋਆਂ ਮੇਰੇ ਨਾਲ ਤੇ ਮੇਰਾ ਚੱਲ ਰਿਹਾ ਸੀ podcast। ਅਸੀਂ podcast ਛੱਡ ਕੇ ਵੀ ਨਹੀਂ ਆ ਸਕਦੇ। ਮੈਂ ਕਿਹਾ ਥੋੜ੍ਹੀ ਦੇਰ ਵੇਟ ਕਰੋ, ਬਾਈ ਨਾਲ ਹੋ ਗਿਆ ਸਾਡੀ ਗਰਮੋ ਗਰਮੀ ਹੋ ਗਿਆ ਮਾਹੌਲ। ਤੇ ਮੈਂ ਕਦੇ ਵੀ ਗੱਲ ਹਵਾ 'ਚ ਨਹੀਂ ਸੁੱਟੀ। ਅਸੀਂ ਅੱਜ ਤੱਕ ਵੀ ਵੀਰੇ ਜੋ ਵੀ ਗੱਲ ਕੀਤੀ ਆ, ਤੱਥ ਦੇ ਆਧਾਰ ਤੇ ਕੀਤੀ ਆ। ਜੇ ਤੁਹਾਨੂੰ ਗੱਲ ਦਾ ਮਤਲਬ ਨਹੀਂ ਪਤਾ, ਜੇ ਤੁਹਾਨੂੰ ਗੱਲ ਦਾ ਆਨਸਰ ਨਹੀਂ ਪਤਾ, ਫਿਰ ਉਹ ਗੱਲ ਰੈਪ ਦੇ ਵਿੱਚ ਕਰਨੀ ਫਜ਼ੂਲ ਵਾ, ਕਿਉਂਕਿ ਕੱਲ੍ਹ ਨੂੰ ਟੇਬਲ ਟਾਕ ਵੀ ਹੋ ਸਕਦੀ ਆ। ਇੰਗਲਿਸ਼ ਲਾਉਂਗੀ ਆ ਬੱਲੇ ਤੇਰੇ, ਫੇਰ ਉਹੀ ਗੱਲ ਸਹੀ ਬੋਲੀ ਉੱਦਾਂ ਮੈਂ, ਮਤਲਬ ਕੱਲ੍ਹ ਨੂੰ ਟੇਬਲ ਟਾਕ ਵੀ ਹੋ ਸਕਦੀ ਆ, ਕੋਈ ਸਾਨੂੰ ਗਲਤ ਠਹਿਰਾ ਸਕਦਾ, ਤੁਸੀਂ ਉਹ ਗੀਤ 'ਚ ਆਹ ਚੀਜ਼ ਕਿਉਂ ਪਾਈ, ਤੁਸੀਂ ਉਹ ਰੈਪ ਦੇ ਵਿੱਚ ਆਹ ਚੀਜ਼ ਕਿਉਂ ਪਾਈ। ਇਸ ਲਈ ਜਿਹੜਾ ਤੁਸੀਂ ਗੱਲ ਕਰ ਰਹੇ ਆ ਰੈਪ 'ਚ, ਉਹਦਾ ਜਵਾਬ ਤੁਹਾਡੇ ਕੋਲ ਹੋਣਾ ਜ਼ਰੂਰੀ ਚਾਹੀਦਾ। ਹਮੇਸ਼ਾ ਮੈਂ ਤੱਥ ਦੇ ਆਧਾਰ 'ਤੇ ਗੱਲ ਕੀਤੀ ਆ। ਮੈਂ ਫੇਰ ਕਹਾਂ, ਬਾਈ ਨੇ ਤਿੱਖੇ ਜਿਹਾ ਕੀਤੇ ਕੁਐਸਚਨ, ਮੈਂ ਕਿਹਾ ਬਾਈ ਇੱਦਾਂ ਦੇ ਨਾ ਕਰ, ਤੁਸੀਂ ਪਤਾ ਹੀ ਕਰਦੇ ਆ ਮੈਨੂੰ ਵਿਲਨ ਦਿਖਾ ਦਿੰਦੇ ਆ ਕਿ ਮੈਂ ਤਾਂ ਫਿਲਮ ਦਾ ਹੀਰੋ ਆ, ਤੁਸੀਂ ਮੈਨੂੰ ਕਿਉਂ ਵਿਲਨ ਬਣਾਉਂਦੇ ਆ? ਕਿਉਂਕਿ ਜਦੋਂ ਬੰਦਾ ਰਿਐਲਿਟੀ ਲਿਖਦਾ ਆ, ਜਦੋਂ ਬੰਦਾ ਸੱਚ ਲਿਖਦਾ ਜਾਂ ਬੰਦਾ ਕੁਛ ਅਲੱਗ ਕਰਨਾ ਚਾਹਵੇ, ਤੇ ਆਪ ਦੇ ਹੀ ਆਲੇ ਦੁਆਲੇ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਖਿੱਚਦੀਆਂ ਆ। ਸੋ ਅਸੀਂ ਉਹਨਾਂ ਚੀਜ਼ਾਂ 'ਤੇ ਨਹੀਂ ਧਿਆਨ ਦੇਣਾ। ਤੁਸੀਂ ਲੋਕ ਤਾਂ ਬਹੁਤ ਕੁਝ ਕਹਿੰਦੇ ਆ ਯਾਰ, ਲੋਕ ਇੱਦਾਂ ਵੀ ਕਹਿੰਦੇ, ਲੋਕ ਚੰਗਾ ਵੀ ਕਹਿੰਦੇ ਆ, ਲੋਕ ਮਾੜਾ ਵੀ ਕਹਿੰਦੇ ਆ। ਅਸੀਂ ਇੱਕ ਕਮੈਂਟ 'ਤੇ ਰਿਐਕਟ ਨਹੀਂ ਕਰ ਸਕਦੇ। ਤੁਹਾਡੀ ਜਿਹੜੀ ਲਾਈਫ ਆ ਉਹ ਤੁਹਾਡੇ ਅੰਡਰ ਵਾ, ਤੁਸੀਂ ਆਪਣੀ ਲਾਈਫ ਨੂੰ ਆਪਦੇ ਹਿਸਾਬ ਨਾਲ ਚਲਾ ਸਕਦੇ ਆ। ਬਾਕੀ ਗੱਲ ਆ ਗਈ podcast ਦੀ। podcast ਮੈਂ ਗੱਲ ਕੀਤੀ ਸੀ ਦੀਪ ਸਿੱਧੂ ਬਾਈ ਦੀ। ਮੈਂ ਕਿਹਾ ਅੱਜ ਦੀਪ ਸਿੱਧੂ ਦੀਆਂ ਫੋਟੋਆਂ ਗੱਡੀਆਂ 'ਤੇ ਬਹੁਤ ਲੱਗੀਆਂ ਹੁੰਦੀਆਂ ਆ, ਪਰ ਇੱਕ ਸਮਾਂ ਐਸਾ ਵੀ ਸੀਗਾ ਦੀਪ ਸਿੱਧੂ ਮੋਹਾਲੀ ਦੇ ਵਿੱਚ ਕਿਰਾਏ ਦਾ ਫਲੈਟ ਲੱਭਦਾ ਫਿਰਦਾ ਸੀ। ਜੇ ਮੈਂ ਅੱਜ ਤੁਹਾਨੂੰ ਉਹ ਸੁਸਾਇਟੀ ਦਾ ਨਾਂ ਦੱਸ ਦੇਵਾਂ, ਉਹ ਸੁਸਾਇਟੀ ਦੇ ਬਾਹਰ ਹੀ ਦੀਪ ਸਿੱਧੂ ਦੀ ਫੋਟੋ ਲੱਗੀ ਹੋਆ। ਅੱਜ ਸਾਡੇ ਬੰਦੇ ਸਾਡੇ ਬੰਦੇ ਬੰਦੇ ਨੂੰ ਜੀਂਦੇ ਨੂੰ ਉਹ ਚੀਜ਼ ਦੇ ਹੀ ਨਹੀਂ ਪਾਉਂਦੇ। ਅਸੀਂ ਬਾਅਦ ਦੇ ਵਿੱਚ ਉਹ ਚੀਜ਼ ਦਿੰਦੇ ਹਾਂ, ਜਦੋਂ ਬੰਦੇ ਨੂੰ ਕੋਈ ਉਸ ਚੀਜ਼ ਦਾ ਫਾਇਦਾ ਹੀ ਨਹੀਂ ਹੋਣਾ, ਜਦੋਂ ਬੰਦੇ ਨੇ ਉਹ ਚੀਜ਼ ਦੇਖੀ ਨਹੀਂ ਹੋਣੀ। ਮਤਲਬ ਤੁਸੀਂ ਜਦੋਂ ਵੀ ਆਪਣਾ ਕੰਮ ਕਰਨਾ ਆ, ਤੁਸੀਂ ਲੋਕਾਂ ਵੱਲ ਨਹੀਂ ਦੇਖਣਾ। ਕੋਈ ਕੁਛ ਵੀ ਕਹਿੰਦਾ, ਜੇ ਕਹਿੰਦਾ, ਤੁਹਾਨੂੰ ਜੋ ਤੁਹਾਡੀ ਚੀਜ਼ ਆ ਉਹ ਮਿਲ ਜਾਣੀ ਆ। ਤੇ ਗੱਲ ਆ ਗਈ ਹੁਣ podcast ਦੀ। podcast ਸਾਡਾ ਤਕਰੀਬਨ ਤਕਰੀਬਨ ਹੋ ਹੀ ਚੱਲਾ ਸੀਗਾ ਤੇ ਨਾਲ ਚਾਹ ਵੀ ਤੁਹਾਨੂੰ ਪਤਾ ਨਾਲ ਹਲਕੇ ਹਲਕੇ ਸਿਪ ਚੱਲ ਰਹੇ ਸੀਗੇ, ਨਾਲ ਇਹ ਕਲੋਜ਼ਅਪ ਲਾਇਆ ਹੋਇਆ ਵੀਰੇ ਮੈਂ, ਉੱਦਾਂ ਕੈਮਰੇ ਤੁਹਾਡੇ ਨਾਲ ਦਿਖਾਈ ਨਹੀਂ ਦੇ ਰਹੇ, ਸਾਡੇ ਨਾਲ ਕੈਮਰੇ ਦੁਬਾਰਾ ਬੋਲਦਾ ਦਿਖਾਈ ਨਹੀਂ ਦੇ ਰਹੇ, ਬਸ ਆਹ ਤੁਸੀਂ ਦੇਖ ਸਕਦੇ ਆ। ਬਾਕੀ ਸਾਰੀ ਟੀਮ ਉਹਨਾਂ ਦੀ ਆ ਗਈ, ਇਹਨਾਂ ਨੇ ਦੂਰ ਤੋਂ ਲਾਇਆ ਤੇ podcast ਅਸੀਂ ਕਰ ਹਟੇ ਸੀ। ਮੈਸੇਜ ਮੇਰਾ ਤੁਹਾਨੂੰ ਸਾਰਿਆਂ ਨੂੰ ਇਹ ਆ ਕਿ ਜਦੋਂ ਵੀ ਮੇਰਾ ਬਲੌਗ ਦੇਖਦੇ ਹੁੰਦੇ, ਸ਼ੇਅਰ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ।